ਸਿੰਘ ਜੀ ਸਾਹਿਬ ਨਗਰ ਕੀਰਤਨ ਆ ਰਿਹਾ ਵਾ ਮਾਛੋੜਾ ਸਾਹਿਬ ਕਿੱਥੋਂ ਸਟਾਰਟ ਹੋਇਆ ਤੇ ਕਿੱਥੇ ਬੰਦ ਹੋ ਰਹੀ ਦੇਖੋ ਦਸ਼ਮੇਸ਼ ਪਿਤਾ ਸਾਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰਚੇਲਾ ਗੁਰੂ ਸਾਹਿਬ ਦੇ ਪ੍ਰਕਾਸ਼ ਉਤਸਵ ਨੂੰ ਸਮਰਪਿਤ ਆਪੇ ਗੁਰਚੇਲਾ ਨਗਰ ਕੀਰਤਨ ਕੱਲ ਤੱਕ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਤੋਂ ਸ਼ੁਰੂਆਤ ਹੋਈ ਸੀ ਉਸ ਤੋਂ ਬਾਅਦ ਕੱਲ ਦਾ ਜਿਹੜਾ ਪਹਿਲਾ ਪੜਾਅ ਸੀ ਉਹ ਗੁਰਦੁਆਰਾ ਕਤਲਗੜ ਸਾਹਿਬ ਚਮਕੌਰ ਸਾਹਿਬ ਉੱਥੇ ਹੋਇਆ ਉਸ ਤੋਂ ਬਾਅਦ ਅੱਜ ਦੂਜੇ ਦਿਨ ਅਰੰਭਤਾ ਉੱਥੋਂ ਹੋਈ ਆ ਤੇ ਬਖ ਬਖ ਪੜਾਵਾਂ ਤੋਂ ਹੁੰਦੇ ਹੋਏ ਗੁਰਦੁਆਰਾ ਮਾਛੀਵਾੜਾ ਸਾਹਿਬ ਇੱਥੇ ਪਹੁੰਚ ਰਿਹਾ ਸੋ ਇਹ ਨਗਰ ਕੀਰਤਨ 10 ਤਰੀਕ ਤੋਂ ਲੈ ਕੇ ਸ਼ੁਰੂ ਹੋ ਕੇ 16 ਤਰੀਕ ਸ਼ਾਮ ਨੂੰ ਤੱਕ ਸ੍ਰੀ ਦਮਦਮਾ ਸਾਹਿਬ ਵਿਕੇ ਜਿਹੜਾ ਸਮਾਪਤ ਹੋਣਾ 17 ਤਰੀਕ ਨੂੰ ਉੱਥੇ ਵੱਡੇ ਸਮਾਗਮ ਮਨਾਏ ਜਾਣੇ ਨੇ ਸੋ ਮੈਂ ਸਾਰੇ ਜਿੱਥੇ ਦੇਖ ਰਿਹਾ ਕਿ ਬਖ ਬਖ ਪੜਾਵਨ ਤੋਂ ਹੁੰਦੇ ਨਾਲ ਕੱਲ ਸਵੇਰ ਤੋਂ ਮੈਂ ਚੱਲਿਆ ਹੋਇਆ ਕਿ ਹਰੇਕ ਪ੍ਰਾਤ ਇਹ ਜਿਹੜੀ ਸੰਗਤ ਆ ਉਹ ਬਹੁਤ ਉਤਸ਼ਾਹ ਦੇ ਨਾਲ ਸਰਦਾ ਤੇ ਸਤਿਕਾਰ ਦੇ ਨਾਲ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲਿਤ ਕਰ ਰਹੀ ਆ ਅਤੇ ਨਾਲ ਗੁਰੂ ਸਾਹਿਬ ਦੇ ਲਿਸ਼ਮੇਸ਼ ਪਿਤਾ ਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੁਰੂ ਤੇਗ ਬਹਾਦਰ ਜੀ ਸ਼ਸਤਰ ਵੀ ਨਾਲ ਜਿਹੜੇ ਉਵਾਰ ਰਹੇ ਨੇ ਨਾਲ ਨਾਲ ਗੱਡੀ ਉਵਾਰ ਰਹੀ ਆ ਉਹਨਾਂ ਦੇ ਵੀ ਇਤਿਹਾਸਕ ਦਰਸ਼ਨ ਜਿਹੜੇ ਇਤਿਹਾਸਕ ਸ਼ਸਤਰ ਨੇ ਉਹਨਾਂ ਨੇ ਦਰਸ਼ਨ ਸੰਗਤ ਕਰ ਰਹੀ ਆ ਤੋਂ ਮੈਂ ਤੁਹਾਡੇ ਮਾਧਮ ਨਾਲ ਹੀ ਅੱਗੇ ਵੀ ਜਿੱਥੇ ਜਿੱਥੇ ਇਹ ਪਲਾਵਾ ਨਹੀਂ ਅੱਜ ਸ਼ਾਮ ਦਾ ਜਿਹੜਾ ਪੜਾ ਜਾ ਕੇ ਗੁਰਦੁਆਰਾ ਆਲਮਗੀਰ ਹੋਣਾ ਕਾਹਲੂ ਆਲਮਗੀਰ ਤੋਂ ਸ਼ੁਰੂਆਤ ਹੋ ਕੇ ਕਿ ਮੈਤੇਣਾ ਸਾਹਿਬ ਜਾਣਾ ਮੈਤੇਣਾ ਤੋਂ ਸਟਾਰਟ ਹੋ ਕੇ ਫਿਰ ਜਤੋਂ ਫਿਰ ਮੁਕਸਰ ਸਾਹਿਬ ਢਿੰਡਾ ਦਰਮਦਾ ਇਦਾਂ ਇਹ ਰੂਟ ਜਾਣਾ ਸੋ ਇਹ ਗੁਰੂ ਗੋਬਿੰਦ ਸਿੰਘ ਮਾਰਗ ਤੇ ਰਾਹੀਂ ਸਾਰੇ ਇਹ ਨਗਰ ਕੀਰਤਨ ਜਾ ਰਿਹਾ ਸੋ ਮੈਂ ਬੇਨਤੀ ਕਰਦਾ ਸਾਰੀ ਸਿੱਖ ਸੰਗਤ ਨੂੰ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਦਸ਼ਮੇਸ਼ ਪਿਤਾ ਦੇਸ ਪ੍ਰਕਾਸ਼ ਉਸਵ ਨੂੰ ਮਨਾਉਂਦੇ ਹੋਏ ਨਗਰ ਕੀਰਤਨ ਸ਼ਮੂਲਿਤ ਕਰੋ ਅਤੇ ਗੁਰੂ ਸਾਹਿਬ ਦੇ ਸ਼ਸਤਰਾਂ ਦੇ ਦਰਸ਼ਨ ਕਰੋ ਤੇ ਬਹੁਤ ਵੱਡੇ ਪੱਧਰ ਤੇ ਜਿਹੜੀ ਸੰਗਤ ਸ਼ਮੂਲਿਤ ਕਰ ਰਹੀ ਆ ਇਹਦੇ ਲਈ ਵੀ ਗੁਰੂ ਸਾਹਿਬ ਦਾ ਕੋਟਾ ਅਨ ਕੋਟਾ ਧੰਨਵਾਦ ਖਾਲਸਾ ਜੀ ਮਸ਼ਵੀਸ਼ ਪਤਾ ਸਾਈ ਗੁਰੂ ਜੀ ਦੇ ਪ੍ਰਕਾਸ਼ਪੁਰ ਨੂੰ ਮਰਦੀ ਤੇ ਚੱਲਿਆ ਹੋਇਆ ਕੀ ਕਰਨੇ ਚਾਹੀਦੇ ਆ ਵਾ ਵਾ ਗੁਰੂ ਗੋਬਿੰਦ ਸਿੰਘ ਆਪੇ ਗੁਰੂ ਚੇਲਾ ਦਸਮ ਪਿਤਾ ਸ੍ਰੀ ਗੁਰੂ ਰਾਮ ਸਿੰਘ ਜੀ ਦੇ ਪ੍ਰਕਾਸ਼ਪੁਰ ਨੂੰ ਸੰਬੰਧਿਤ ਆਪੇ ਗੁਰੂ ਚੇਲਾ ਨਗਰ ਕੀਰਤਨ ਜਿਹੜਾ ਇਹ ਚਮਕੌਰ ਸਾਹਿਬ ਤੋਂ ਜਿਹੜਾ ਸਟਾਰਟ ਹੋਇਆ ਸੀ ਉਹਦੀ ਲੁਧਿਆਣਾ ਜਿਹਦੇ ਦੇ ਵਿੱਚ ਬਹਿਲੌਰਪੁਰ ਤੋਂ ਜਿਹੜਾ ਹੈਗਾ ਵਾ ਉਹ ਸਵਾਗਤ ਕਰਕੇ ਹੁਣ ਗੁਰੂ ਗੋਬਿੰਦ ਸਿੰਘ ਮਾਰਗ ਤੇ ਹੁੰਦਿਆਂ ਹੋਇਆਂ ਗੁਰਦਰਾ ਚਰਕਮਲ ਸਾਹਿਬ ਮਾਚੀਬੜਾ ਵਿਖੇ ਪਹੁੰਚਣ ਵਾਲਾ ਮੈਂ ਸਮਝਦਾ ਕਿ ਸਿੱਖ ਇਤਿਹਾਸ ਦੇ ਵਿੱਚ ਇਹ ਬਹੁਤ ਮਾਨਮਤੀ ਗੱਲ ਆ ਕਿ ਸਾਡੇ ਗੁਰੂ ਸਾਹਿਬਾਨਾਂ ਦੇ ਸ਼ਸਤਰ ਜਿਹੜੇ ਨੇ ਉਹ ਵੀ ਨਾਲ ਉਹਨਾਂ ਦੇ ਦਰਸ਼ਨ ਕਰਾਇਆ ਜਾ ਰਹੇ ਨੇ ਔਰ ਪੂਰੇ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਤੇ ਜਿੰਨੇ ਵੀ ਨਗਰ ਪੈਂਦੇ ਨੇ ਸੰਗਤਾਂ ਵਿੱਚ ਬਹੁਤ ਭਾਰੀ ਉਤਸ਼ਾਹ ਵਾ ਸੰਗਤਾਂ ਆਮੁਹਾਰੀਆਂ ਮੂਹਰੇ ਹੋ ਕੇ ਜੜੀਆਂ ਨੇ ਉਹ ਗੁਰੂ ਸਾਹਿਬ ਦੇ ਸ਼ਸਤਰਾਂ ਦੇ ਦਰਸ਼ਨ ਕਰ ਰਹੀਆਂ ਨੇ ਮੈਂ ਸਮਝਦਾ ਕਿ ਸਾਡੇ ਸਾਰੇ ਪਾਗਾਂ ਵਾਲਿਆਂ ਕਿ ਸਾਨੂੰ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਦਾ ਔਰ ਇਹ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦਾ ਮੌਕਾ ਮਿਲਦਾ। ਮੈਂ ਥੋੜਾ ਸੌਖਾ ਕਿੱਨੇ ਵੇਪੋ ਜੀ। ਥੋੜੇ ਸਮੇਂ ਦੇ ਵਿੱਚ ਵਿੱਚ ਹੀ ਜਿਹੜਾ ਹੈਗਾ ਗੁਰਦੁਆਰਾ ਚਰਨ ਕਮਨ ਸਾਹਿਬ ਵਿਖੇ ਮਾਚੀ ਬੜਾ ਸਭ ਪਹੁੰਚੇਗਾ ਫਿਰ ਉਸ ਤੋਂ ਬਾਅਦ ਵੱਖ-ਵੱਖ ਪੜਾਵਾਂ ਤੇ ਹੁੰਦੇ ਆ ਹੋਏ ਆ ਰਾਤ ਦਾ ਪਰੋ ਜਿਹੜਾ ਗੁਰਦੁਆਰਾ ਆਲਮਗੀਰ ਸਾਹਿਬ ਆ ਉਸ ਤੋਂ ਬਾਅਦ ਗੁਰਗੋਮ ਸਿੰਘ ਮਾਰਗ ਤੇ ਹੁੰਦੇ ਆ ਹੋਏ ਆ ਟਾਲੀ ਸਾਹਿਬ ਪਹੁੰਚ ਕੇ ਉਸ ਤੋਂ ਬਾਅਦ ਸਾਡੇ ਜ਼ਿਲ੍ਹੇ ਚੋਂ ਅਗਲੇ ਜ਼ਿਲ੍ਹੇ ਦੇ ਵਿੱਚ ਨਗਰ ਕੀਰਤਨ ਪ੍ਰਾਪਤ ਕਰਦੇ ਆ। 아이 ਇਹ ਸਭ ਤੋਂ ਤੁਸੀਂ ਦੇਖ ਮੈਂ ਸਮਝਦਾ ਕਿ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਸਮੂਹ ਸੰਗਤ ਬੜੇ ਭਾਗਾ ਵਾਲਿਆਂ ਅਸੀਂ ਸਾਰੇ ਜਿਨ੍ਹਾਂ ਨੂੰ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨ ਛੋਹ ਪ੍ਰਾਪਤ ਸਾਰੇ ਸਥਾਨਾਂ ਦੇ ਉੱਤੇ ਗੁਰੂ ਗੋਬਿੰਦ ਸਿੰਘ ਮਾਰਗ ਦੇ ਉੱਤੇ ਜਿਹੜਾ ਹੈਗਾ ਆਰੇ ਨਗਰ ਕੀਰਤਨ ਦੇ ਸਵਾਗਤ ਕਰੀਏ ਔਰ ਨਾਲ ਦੀ ਨਾਲ ਅਸੀਂ ਇਹ ਲਾਹਾ ਲਈਏ ਸਾਡੀ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਲਾਹਾ ਲਵੇ ਦੇਖੇ ਕਿ ਗੁਰੂ ਸਾਹਿਬ ਨੇ ਕੀ ਕੁਰਬਾਨੀਆਂ ਕੀਤੀਆਂ ਸਾਡੇ ਵਾਸਤੇ ਤਾਂ ਕਿ ਸਿੱਖੀ ਸਰੂਪ ਜਿਹੜਾ ਕੈਮਰਾ ਇਸ ਬਾਈ ਗੁਰੂਖਾਲ ਸਾਹਿਬ ਹੈਗੇ ਜੀ ਫਤਿਹ ਮੈਂ ਅਮਰਤਪਾਲ ਸਿੰਘ ਯੂਥ ਪ੍ਰਧਾਨ ਸ਼੍ਰੋਮਣੀ ਕਾਲੀ ਦਲ ਸਮਰਾਲਾ ਤੇ ਅੱਜ ਅਲੌਕਿਕ ਨਗਰ ਕੀਰਤਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜੋ ਕਿ 10 ਤਰੀਕ ਨੂੰ ਆਨੰਦਪੁਰ ਸਾਹਿਬ ਤੋਂ ਚੱਲਿਆ ਤੇ ਅੱਜ ਇਸ ਦੀ ਸ਼ੁਰੂਆਤ ਚਮਕੌਰ ਸਾਹਿਬ ਤੋਂ ਹੋਈ ਹੈ ਜੋ ਕਿ ਹੁਣ ਮਾਝੂੜਾ ਸਾਹਿਬ ਪੁੱਜਣ ਵਾਲਾ ਹੈ ਤੇ ਯੂਥ ਇਸ ਦੇ ਵਿੱਚ ਹਮ ਹਮਾ ਕੇ ਬੁਜ ਰਿਹਾ ਹੈ ਤੇ ਅਸੀਂ ਆਈ ਹੋਈ ਸੰਗਤ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਮਹਾਰਾਜ ਸਾਹਿਬ ਤੇ ਮੇਰ ਭਰੇ ਹੱਥ ਰੱਖਣ ਵਈਗਿ ਖਾਲਸਾ ਵਈਗਿ ਫਤ